ਗਿੱਧਿਆਂ ਦੀ ਕਪਤਾਨ ਵਜੋਂ ਜਾਣੀ ਜਾਂਦੀ ਸੀ, ਪਹਿਚਾਣੀ ਜਾਂਦੀ ਸੀ। ਉਹ ਕੁੜੀ ਨੂੰ ਉਹਦੀ ਮਾਂ ਲੈ ਕੇ ਇੱਕ ਐਮਐਲਏ ਦੇ ਬੂਹੇ ਤੇ ਜਾਂਦੀ ਆ ਕਿ ਮੇਰੀ ਧੀ ਦਾ ਘਰ ਬਚਾ ਲਓ, ਮੇਰੀ ਧੀ ਦਾ ਪਰਿਵਾਰ ਬਚਾ ਲਓ, ਇਹਦੇ ਹੁਣ ਦੋ ਜਵਾਕ ਨੇ, ਉਹ ਵੀ ਰੁਲ ਜਾਣਗੇ ਤੇ ਇਹ ਤਾਂ ਰੁਲੀਓ ਪਈ ਹੈ। ਤੇ ਉਹ ਕੁੜੀ ਐਮਐਲਏ ਦੀ ਕਚਹਿਰੀ 'ਚ ਭੁੱਬਾ ਮਾਰ ਕੇ ਰੋ ਪੈਂਦੀ ਆ, ਕਹਿੰਦੀ ਕਿ ਬਿਲਕੁਲ ਮੈਂ ਜਿਉਣਾ ਚਾਹੁੰਦੀ ਆ ਦੁਬਾਰਾ, ਮੇਰਾ ਨਸ਼ਾ ਛੁਡਾ ਦਿਓ। 60 ਤੋਂ ਵੱਧ ਪੰਚਾਇਤਾਂ ਨੇ ਲਿਖ ਕੇ ਦਿੱਤਾ, ਮਤਾ ਪਾਸ ਕਰਕੇ ਦਿੱਤਾ ਕਿ ਵੀ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਉਹ ਮਤੇ ਦੀ ਕਾਪੀ ਕਹਿੰਦੀ ਈਮੇਲ ਰਾਹੀਂ ਭੇਜੀ ਹੈ ਕਿ ਘੱਟੋ ਘੱਟ ਜਗਤਾਰ ਸਿੰਘ ਹਵਾਰਾ ਨੂੰ ਮਾਨਵਤਾ ਦੇ ਹਵਾਲੇ ਨਾਲ ਉਹਨਾਂ ਦੇ ਬਜ਼ੁਰਗ ਮਾਤਾ ਨਾਲ ਮਿਲਣ ਦਿੱਤਾ ਜਾਵੇ। ਪੰਜਾਬ ਦੀਆਂ 5 ਅਜਿਹੀਆਂ ਲੋਕ ਸਭਾ ਸੀਟਾਂ ਨੇ ਜਿੱਥੇ ਇਹ ਪ੍ਰਵਾਸੀ ਮਜ਼ਦੂਰ, ਪ੍ਰਵਾਸੀ ਲੇਬਰ, ਬਾਹਰਲੇ ਸੂਬਿਆਂ ਤੋਂ ਆਏ ਲੋਕ ਫੈਸਲਾਕੁਨ ਸਥਿਤੀ 'ਚ ਨੇ। ਮਤਲਬ ਜੇ ਉਹ ਸਾਰੀਆਂ ਧਿਰਾਂ ਜਿਹੜੀਆਂ ਬਾਹਰੋਂ ਆਈਆਂ ਨੇ ਪੰਜਾਬ 'ਚ, ਉਹ ਇੱਕ ਹੀ ਉਮੀਦਵਾਰ ਨੂੰ ਤੈਅ ਕਰਕੇ ਵੋਟਾਂ ਪਾ ਦੇਣ ਤੇ ਦੂਸਰੇ ਪਾਸੇ ਸਮੁੱਚਾ ਪੰਜਾਬੀ ਭਾਈਚਾਰਾ ਕਿਸੇ ਇੱਕ ਪਾਸੇ ਨੂੰ ਵੀ ਪਵੇ ਤਾਂ ਵੀ ਉਹ ਸੀਟ ਜਿਤਾਉਣ ਦੀ ਸਮਰੱਥਾ ਰੱਖਦਾ। ਤੇ ਇੱਕ ਟੈਗ ਪੱਕਾ ਇਹ ਕਿ ਪੰਜਾਬ ਦਾ ਜੀ ਸ਼ਹਿਰੀ ਵਰਗ ਬੀਜੇਪੀ ਨਾਲ, akali dal ਇਹ ਮੰਨ ਕੇ ਚੱਲਦਾ ਕਿ ਸਿੱਖ ਵੋਟ ਤੇ ਸਾਡਾ ਹੱਕ ਹੈ, ਤਾਂ ਬੀਜੇਪੀ ਕਹਿੰਦੀ ਹਿੰਦੂ ਵੋਟ ਤੇ ਸਾਡਾ ਹੱਕ ਹੈ, ਆਪ ਹੀ ਬਣਾ ਲੇ। ਡਿਪੋਰਟ ਕਰਨ ਵਾਲੀ ਪ੍ਰਕਿਰਿਆ, ਛਾਪੇਮਾਰੀ ਕੰਮ ਵਾਲੀਆਂ ਥਾਵਾਂ ਦੇ ਉੱਤੇ, ਤੁਰੇ ਜਾਂਦਿਆਂ ਨੂੰ ਰੋਕ ਕੇ ਪੁੱਛਣਾ, ਟਰੱਕਾਂ ਨੂੰ ਘੇਰ ਕੇ ਪੁੱਛਣਾ। ਕਹਿੰਦੇ ਉਹਨੇ 90% ਭਾਰਤੀ ਟਰੱਕ ਡਰਾਈਵਰਾਂ ਨੂੰ ਘਰੇ ਬੈਠਣ ਲਈ ਮਜਬੂਰ ਕਰ ਦਿੱਤਾ। ਅਮਰੀਕਾ 'ਚ ਭਾਰਤੀ ਟਰੱਕਾਂ ਦਾ ਕੰਮ 90% ਠੱਪ ਹੈ ਤੇ ਜਿਹੜੇ ਵਾਪਸ ਆਏ ਨੇ ਉਹਨਾਂ ਦੇ ਹਵਾਲੇ ਨਾਲ ਮੀਡੀਆ 'ਚ ਖਬਰਾਂ ਨਸ਼ਰ ਹੋਣ ਲੱਗੀਆਂ ਨੇ ਕਿ ਉੱਥੇ ਪੜਾਅ ਪੜਾਅ ਦੇ ਉੱਤੇ ਉਹਨਾਂ ਨੇ ਡਿਟੇਸ਼ਨ ਸੈਂਟਰ ਖੋਲ੍ਹ ਦਿੱਤੇ ਨੇ ਤੇ ਚੱਕਦੇ ਨੇ, ਉਹਨਾਂ 'ਚ ਧੱਕ ਦਿੰਦੇ ਨੇ। ਤੇ ਜਿਹੜੇ ਮੁੰਡੇ ਆਏ ਨੇ ਉਹ ਕਹਿੰਦੇ 50,000 ਤੋਂ ਵੱਧ ਬੰਦਾ ਉਹਨਾਂ ਡਿਟੇਸ਼ਨ ਸੈਂਟਰਾਂ ਦੇ ਵਿੱਚ ਰੱਖਿਆ ਹੋਇਆ, ਜਿਨ੍ਹਾਂ ਨੂੰ ਫਿਰ ਕਰ ਕਰਾ ਕੇ ਭੇਜੀ ਜਾਂਦੇ ਨੇ, ਕੱਢੋ ਜੀ, ਇਹਨੂੰ ਭੇਜੋ, ਇਹਨੂੰ ਭੇਜੋ। ਪੰਜਾਬ ਨਾਲ ਸੰਬੰਧਿਤ ਅੱਜ ਖਬਰਾਂ ਬਹੁਤ ਨੇ, ਪਰ ਉਹਨਾਂ ਖਬਰਾਂ ਦੇ ਦਰਮਿਆਨ ਹੀ ਮੈਂ ਜਿਸ ਖਬਰ ਤੋਂ ਗੱਲ ਸ਼ੁਰੂ ਕਰਨਾ ਚਾਹੁੰਦਾ ਹਾਂ, ਜਿਹੜੀ ਖਬਰ ਧਿਆਨ ਮੰਗਦੀ ਹੈ, ਉਹ ਬਹੁਤ ਅਹਿਮ ਹੈ। ਵੈਸੇ ਅੱਜ ਪੰਜਾਬ ਕੈਬਨਿਟ ਦੀ ਬੈਠਕ ਹੋਈ ਹੈ, ਉਹਦੇ ਵਿੱਚ ਕੁਝ ਅਹਿਮ ਫੈਸਲੇ ਸਰਕਾਰ ਨੇ ਲਏ ਨੇ, ਜਿਹਦੇ ਵਿੱਚ ਖਾਸ ਕਰਕੇ ਬਰਨਾਲਾ ਨੂੰ ਨਗਰ ਕੌਂਸਲ ਤੋਂ ਨਗਰ ਨਿਗਮ ਬਣਾਉਣ ਦਾ ਫੈਸਲਾ ਹੈ। ਦੂਸਰੇ ਪਾਸੇ ਅਦਾਲਤ ਨੂੰ ਦੱਸਤਾ ਕਿ ਅਜੇ ਵੀ ਅਸੀਂ ਜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਰਾਉਣ ਦੀ ਸਥਿਤੀ 'ਚ ਨਹੀਂ ਆ, ਇਹ ਦਸੰਬਰ ਤੱਕ ਖਿੱਚ ਕੇ ਲੈ ਜਾਵਾਂਗੇ ਅਸੀਂ। ਇੱਧਰ ਮਨਜਿੰਦਰ ਸਿੰਘ ਲਾਲਪੁਰਾ ਹੋਰੇ ਮਾਮਲੇ ਦੇ ਵਿੱਚ ਕਹਿੰਦੇ ਜੀ ਕਿ ਨਵਾਂ ਮੋੜ ਆ ਗਿਆ ਕਿ ਹਾਈ ਕੋਰਟ ਦੇ ਵਿੱਚੋਂ ਫਿਲਹਾਲ ਰਾਹਤ ਨਹੀਂ ਮਿਲੀ, ਅਗਲੀ ਸੁਣਵਾਈ ਤੇ ਉਮੀਦ ਕੀਤੀ ਜਾ ਸਕਦੀ ਹੈ। ਸਰਕਾਰ ਤਾਂ ਬਚਾਉਣ ਦੀ ਜਦੋਜਹਿਦ 'ਚ ਹੈ ਕਿ ਵਿਧਾਇਕੀ ਬਚੀ ਰਹਿ ਜਾਵੇ, ਨਹੀਂ ਤਾਂ ਹੁਣ ਤਾਂ ਖਾਲੀ ਸੀਟ ਡਿਕਲੇਅਰ ਕੀਤੀ ਹੁੰਦੀ ਤਾਂ ਤਰਨਤਾਰਨ ਦੇ ਨਾਲ ਹੀ ਜਿਮਨੀ ਚੋਣ ਹੋ ਜਾਣੀ ਸੀ। ਪਰ ਕਹਿੰਦੇ ਮਨਜਿੰਦਰ ਸਿੰਘ ਲਾਲਪੁਰਾ ਹੋਰਾਂ ਨੂੰ ਹਾਈ ਕੋਰਟ 'ਚੋਂ ਰਾਹਤ ਫਿਲਹਾਲ ਨਹੀਂ ਮਿਲੀ ਆ, ਉਹਨਾਂ ਦੀ ਸਜ਼ਾ ਤੇ ਰੋਕ ਨਹੀਂ ਲੱਗੀ ਆ। ਅਗਲੀ ਸੁਣਵਾਈ ਤੇ ਦੇਖਦੇ ਹਾਂ, ਤੇ ਇਸ ਲਈ ਵਿਧਾਇਕੀ ਤੇ ਖਤਰਾ ਖੜ੍ਹਾ ਹੈ। ਉਧਰ ਜੇਕਰ ਦੂਸਰਾ ਦੇਖੀਏ ਤਾਂ ਕਹਿੰਦੇ ਪਠਾਨ ਮਾਜਰੇ ਦੇ ਮਾਮਲੇ ਦੇ ਵਿੱਚ ਹੋ ਸਕਦਾ ਕਿ ਕੋਈ ਬੜਾ ਥਾਪੜਾ, ਬੜਾ ਆਸ਼ੀਰਵਾਦ ਮਿਲ ਗਿਆ, ਸਰਕਾਰ ਚੁੱਪ ਕਰ ਗਈ। ਕਹਿੰਦੇ ਪੁਲਿਸ ਹੁਣ ਛਾਪੇ ਛੁਪੇ ਨਹੀਂ ਮਾਰਨੀ, ਨਹੀਂ ਲੱਭ ਰਹੀ। ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਆਉਂਦੇ ਦਿਨਾਂ 'ਚ ਤੁਸੀਂ ਜ਼ਮਾਨਤ ਮਿਲਦੀ ਦੇਖ ਰਹੇ ਹੋ? ਉਹਨਾਂ ਨੂੰ ਰਾਹ ਛੱਡਿਆ ਜਾ ਰਿਹਾ ਕਿ ਲਓ ਭਾਈ, ਕੀ ਇਹ ਦਿੱਲੀ ਤੋਂ ਕੋਈ ਬੜੀ ਤਾਕਤ ਕੰਮ ਕਰ ਰਹੀ ਹੈ ਇਹਦੇ ਪਿੱਛੇ? ਇਹ ਵੀ ਚਰਚਾ ਹੈ। ਤੇ ਖਬਰ ਤਾਂ ਅੱਜ ਜਗਤਾਰ ਸਿੰਘ ਹਵਾਰਾ ਦੇ ਮਾਮਲੇ 'ਚ ਵੀ ਨਿਕਲ ਕੇ ਆਈ ਹੈ ਕਿ 60 ਤੋਂ ਵੱਧ ਪੰਚਾਇਤਾਂ ਨੇ ਲਿਖ ਕੇ ਦਿੱਤਾ ਹੈ, ਮਤਾ ਪਾਸ ਕਰਕੇ ਦਿੱਤਾ ਹੈ ਕਿ ਵੀ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਉਹ ਮਤੇ ਦੀ ਕਾਪੀ ਕਹਿੰਦੇ ਈਮੇਲ ਰਾਹੀਂ ਭੇਜੀ ਹੈ ਕਿ ਘੱਟੋ ਘੱਟ ਜਗਤਾਰ ਸਿੰਘ ਹਵਾਰਾ ਨੂੰ ਮਾਨਵਤਾ ਦੇ ਹਵਾਲੇ ਨਾਲ ਉਹਨਾਂ ਦੇ ਬਜ਼ੁਰਗ ਮਾਤਾ ਨਾਲ ਮਿਲਣ ਦਿੱਤਾ ਜਾਵੇ। ਸੋ ਹੁਣ ਉਹਦੇ ਵਿੱਚ 40 ਤੋਂ ਵੱਧ ਉਹਨਾਂ ਦਾ ਆਪਣਾ ਪਿੰਡ ਹੈ ਜਿੱਥੇ ਹੈ ਨਾ ਖਮਾਣੋ ਦੇ ਖੇਤਰ 'ਚ, ਉੱਥੋਂ ਦੀਆਂ 40 ਦੇ ਕਰੀਬ ਪੰਚਾਇਤਾਂ ਉਹ ਨੇ, ਫਿਰ ਕੁਝ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਨੇ, ਕੁਝ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਨੇ ਤੇ ਬਾਕੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀਆਂ 40 ਦੇ ਕਰੀਬ ਪੰਚਾਇਤਾਂ। ਸੋ 60 ਤੋਂ ਵੱਧ ਪੰਚਾਇਤਾਂ ਨੇ ਲਿਖ ਕੇ ਦਿੱਤਾ, ਇਹ ਵੀ ਪਹਿਲੂ ਹੈ। ਪਰ ਮੈਂ ਜਿਹੜੀ ਖਬਰ ਤੋਂ ਗੱਲ ਸ਼ੁਰੂ ਕਰਨਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਅਕਸਰ ਕਰਦੇ ਆਏ ਜੀ ਕਿ ਰੰਗਲਾ ਪੰਜਾਬ ਬਣਾਉਣਾ, ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਬਣਾਉਣਾ। ਮੁੱਖ ਮੰਤਰੀ ਸਾਹਿਬ, ਗਿੱਧੇ ਭੰਗੜੇ ਵਾਲੇ ਪੰਜਾਬ ਦੇ ਵਿੱਚ ਤਸਵੀਰ ਉਲਟੀ ਕਿਉਂ ਨਜ਼ਰ ਆ ਰਹੀ ਆ? ਗਿੱਧੇ ਭੰਗੜੇ ਦੀ ਟੀਮ ਦੇ ਵਿੱਚ ਸਭ ਤੋਂ ਮੋਹਰੀ ਬੋਲੀ ਪਾਉਣ ਵਾਲੀ ਇੱਕ ਕੁੜੀ ਅੱਜ ਚਿੱਟੇ ਤੋਂ ਛੁਟਕਾਰਾ ਪਾਉਣ ਲਈ ਦਰਵਾਜ਼ੇ ਖਟਖਟਾ ਰਹੀ ਆ। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਇੱਕ ਕੁੜੀ ਜਿਹੜੀ ਯੂਨੀਵਰਸਿਟੀ ਕਾਲਜ ਪੱਧਰ ਦੇ ਉੱਤੇ ਗਿੱਧਿਆਂ ਦੀ ਕਪਤਾਨ ਵਜੋਂ ਜਾਣੀ ਜਾਂਦੀ ਸੀ, ਪਹਿਚਾਣੀ ਜਾਂਦੀ ਸੀ, ਉਹ ਕੁੜੀ ਨੂੰ ਉਹਦੀ ਮਾਂ ਲੈ ਕੇ ਇੱਕ ਐਮਐਲਏ ਦੇ ਬੂਹੇ ਤੇ ਜਾਂਦੀ ਆ ਕਿ ਮੇਰੀ ਧੀ ਦਾ ਘਰ ਬਚਾ ਲਓ, ਮੇਰੀ ਧੀ ਦਾ ਪਰਿਵਾਰ ਬਚਾ ਲਓ, ਇਹਦੇ ਹੁਣ ਦੋ ਜਵਾਕ ਨੇ, ਉਹ ਵੀ ਰੁਲ ਜਾਣਗੇ ਤੇ ਇਹ ਤਾਂ ਰੁਲੀਓ ਪਈ ਹੈ। ਤੇ ਉਹ ਕੁੜੀ ਐਮਐਲਏ ਦੀ ਕਚਹਿਰੀ 'ਚ ਭੁੱਬਾ ਮਾਰ ਕੇ ਰੋ ਪੈਂਦੀ ਆ, ਕਹਿੰਦੀ ਕਿ ਬਿਲਕੁਲ ਮੈਂ ਜਿਉਣਾ ਚਾਹੁੰਦੀ ਹਾਂ ਦੁਬਾਰਾ, ਮੇਰਾ ਨਸ਼ਾ ਛੁਡਾ ਦਿਓ। ਉਸ ਕੁੜੀ ਦਾ ਪਿਓ ਇਸ ਦੁਨੀਆ ਤੇ ਨਹੀਂ ਹੈਗਾ। ਮਾਂ ਘਰ ਕਿਵੇਂ ਚਲਾਉਂਦੀ ਸੀ ਔਖੀ ਭਾਰੀ, ਮਾਂ ਨੂੰ ਖਰਚੇ ਤੋਂ ਸੌਖਾ ਕਰਨ ਦੇ ਲਈ ਉਸ ਕੁੜੀ ਨੇ ਆਪਣਾ ਉਹ ਗਿੱਧਿਆਂ ਵਾਲਾ ਸ਼ੌਂਕ ਆਪਣੇ ਕਿੱਤੇ ਵਜੋਂ ਅਪਣਾਇਆ ਤੇ ਉਹਨੇ ਉਹਨਾਂ ਗਰੁੱਪਾਂ ਨਾਲ ਗੱਲਬਾਤ ਕੀਤੀ ਜਿਹੜੇ ਗਰੁੱਪ ਵਿਆਹਾਂ, ਸ਼ਾਦੀਆਂ, ਸਮਾਗਮਾਂ 'ਚ ਇੱਦਾਂ ਭੰਗੜੇ ਦੀਆਂ ਟੋਲੀਆਂ ਬਣਾ ਕੇ ਜਾਂਦੇ ਨੇ, ਗਿੱਧੇ ਦੀਆਂ ਟੋਲੀਆਂ ਬਣਾ ਕੇ ਜਾਂਦੇ ਨੇ। ਉਹਨਾਂ ਜਾਣ ਲੱਗੀ, ਪੈਸੇ ਆਉਣ ਲੱਗ ਪਏ, ਕੁਝ ਸੌਖਾ ਹੋ ਗਿਆ ਕੰਮ, ਘਰ ਦਾ ਚੁੱਲ੍ਹਾ ਮਘਣ ਲੱਗ ਪਿਆ।
ਪਰ ਇਸੇ ਦੇ ਦਰਮਿਆਨ ਉਹਨੂੰ ਚਿੱਟੇ ਦੀ, ਨਸ਼ੇ ਦੀ ਲਤ ਲੱਗ ਪਈ। ਜੋ ਕਮਾ ਕੇ ਲਿਆਉਂਦੀ ਉਹਦੇ ਨਾਲੋਂ ਵੱਧ ਖਰਚ ਕੇ ਆ ਜਾਂਦੀ। ਸ਼ੁਰੂਆਤ 'ਚ ਤਾਂ ਹੁਣ ਉਹ ਕਹਿੰਦੀ ਹੈ ਕਿ ਜੀ ਮੈਨੂੰ ਚੋਰੀ ਲਾਤਾ ਤੇ ਬਾਅਦ 'ਚੋਂ ਮੈਨੂੰ ਸਵਾਦ ਪੈਣ ਲੱਗ ਪਿਆ, ਮੈਂ ਆਪ ਮੰਗ ਕਰਨ ਲੱਗ ਪਈ, ਫਿਰ ਮੈਂ ਉਹੀ ਕਮਾਈ ਉੱਥੇ ਲਾਉਣ ਲੱਗ ਪਈ, ਫਿਰ ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੋਇਆ ਤੇ ਫਿਰ ਘਰ-ਬਾਰ ਦਾ ਚੀਜ਼ਾਂ ਜੋ ਬਣਾਈਆਂ ਉਹ ਵੇਚਣ ਵੀ ਲੱਗ ਪਈ। ਜੀ ਹਾਂ, ਇਹ ਪੰਜਾਬ ਦੇ ਲੁਧਿਆਣਾ ਖੇਤਰ ਨਾਲ ਸੰਬੰਧਿਤ ਖਬਰ ਹੈ ਜਿਹੜੀ ਬੜੀ ਫਿਕਰਮੰਦੀ ਪ੍ਰਗਟਾਉਂਦੀ ਹੈ। ਲੁਧਿਆਣਾ ਦੇ ਆਤਮ ਨਗਰ ਹਲਕੇ ਤੋਂ ਐਮਐਲਏ ਕੁਲਵੰਤ ਸਿੱਧੂ ਦੇ ਕੋਲ ਇੱਕ ਔਰਤ ਆਉਂਦੀ ਹੈ ਤੇ ਔਰਤ ਆਪਣੀ ਜਵਾਨ ਧੀ ਨੂੰ ਨਾਲ ਲੈ ਕੇ ਆਉਂਦੀ ਆ, ਜਿਹੜੀ ਹੁਣ ਦੋ ਜਵਾਕਾਂ ਦੀ ਮਾਂ ਵੀ ਆ, ਤੇ ਉਹ ਕਹਿੰਦੀ ਕਿ ਇਹ ਚਿੱਟੇ ਦੀ ਆਦੀ। ਹਾਲੇ ਪਿਛਲੇ ਦਿਨਾਂ ਦੀ ਖਬਰ ਹੈ, ਤੁਹਾਡੇ ਧਿਆਨ 'ਚ ਹੋਣਾ, ਮਾਨਸੇ ਨਾਲ ਸੰਬੰਧਿਤ ਹੀ ਉਹ ਖਬਰ ਸਾਹਮਣੇ ਆ ਰਹੀ ਸੀ ਕਿ ਵੀ ਇੱਕ ਪਹਿਲਵਾਨੀ ਕਰਨ ਵਾਲੀ ਔਰਤ ਨੇ ਆਪਣਾ ਜਵਾਕ ਇਹ ਨਸ਼ੇ ਲਈ ਵੇਚਤਾ ਸੀ ਤੇ ਉਹ ਤੋਂ ਬਾਅਦ ਹੁਣ ਇਹ ਤਾਜ਼ੀ ਖਬਰ ਤੁਹਾਡੇ ਸਾਹਮਣੇ ਹੈ। ਇਸ ਖਬਰ ਨੇ ਹਿਲਾ ਕੇ ਰੱਖ ਦਿੱਤਾ ਜਦੋਂ ਮੈਂ ਖਬਰ ਪੜ੍ਹੀ। ਇਹਦੇ ਵਿੱਚੋਂ ਦੋ ਚੀਜ਼ਾਂ ਨੇ। ਇੱਕ ਤਾਂ ਜਿਹੜਾ ਮੁੱਖ ਮੰਤਰੀ ਸਾਹਿਬ ਤੁਸੀਂ ਇਹ ਕਹਿੰਦੇ ਹੋ ਕਿ ਜੀ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਬਣਾਉਣਾ, ਪਹਿਲਾਂ ਪੰਜਾਬ ਦੀ ਜਵਾਨੀ ਨੂੰ ਗਿੱਧੇ ਭੰਗੜੇ ਜੋਗੇ ਰੱਖ ਤਾਂ ਲਓ। ਕਿਹਨੇ ਰੋਕਣਾ ਇਹ ਚਿੱਟਾ? ਆਮਦ ਕਿਹਨੇ ਰੋਕਣੀ? ਦੂਜਾ, ਇਸ ਖਬਰ ਨੇ ਇਹ ਵੀ ਸੱਚ ਸਾਹਮਣੇ ਲਿਆਤਾ ਕਿ ਭਾਈ ਪੰਜਾਬ ਦੇ ਵਿੱਚ ਬੱਚੀਆਂ ਦਾ ਜਿਸ ਤਰ੍ਹਾਂ ਦਾ ਹੁਣ ਇਸ ਮਾਮਲੇ 'ਚ ਸ਼ੋਸ਼ਣ ਹੋਣ ਲੱਗਿਆ, ਉਹਨਾਂ ਦੀ ਵਰਤੋਂ ਹੋਣ ਲੱਗੀ ਹੈ, ਇਹ ਫਿਕਰਮੰਦੀ ਵਾਲਾ ਪਹਿਲੂ। ਕੁੜੀਆਂ ਦੀ ਗਿਣਤੀ ਲਗਾਤਾਰ ਜਿਵੇਂ ਨਸ਼ੇ ਵਾਲੇ ਪਹਿਲੂ 'ਚ ਵੱਧਦੀ ਜਾ ਰਹੀ ਹੈ, ਇਹ ਵੀ ਇੱਕ ਨਵੀਂ ਸਾਡੇ ਪੰਜਾਬੀ ਸਮਾਜ ਲਈ ਚੁਣੌਤੀ ਹੈ। ਮੁੱਖ ਮੰਤਰੀ ਸਾਹਿਬ ਦੀ ਅੱਜ ਦੀ ਕੈਬਨਿਟ 'ਚ ਬੈਠਕ 'ਚ ਉਹ ਗੱਲ ਕਰ ਰਹੇ ਸੀ ਜੀ, ਜਿਹੜਾ ਸੈਂਟਰ ਖੁੱਲ੍ਹਦੇ ਆ ਜੀ ਨਸ਼ਾ ਛਡਾਊ, ਇਹਨਾਂ 'ਚ ਵੀ ਜੀ ਗੋਲੀਆਂ ਦੀ ਦੁਰਵਰਤੋਂ ਹੋ ਜਾਂਦੀ ਹੈ ਜੀ, ਦਵਾਈਆਂ ਦੀ ਦੁਰਵਰਤੋਂ, ਚੈਕਿੰਗ ਰੱਖਾਂਗੇ ਜੀ ਅਸੀਂ। ਇਹ ਕਾਗਜ਼ੀ ਗੱਲਾਂ, ਇਹ ਸਰਕਾਰੀ ਗੱਲਾਂ ਬਹੁਤ ਸੁਣ ਲਈਆਂ ਪੰਜਾਬ ਨੇ ਮੁੱਖ ਮੰਤਰੀ ਸਾਹਿਬ। ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਇਹੀ ਸਭ ਦਮ ਭਰਦੇ ਆਏ ਨੇ ਕਿ ਜੀ ਐਂ ਹੋ ਗਿਆ, ਉਹ ਹੋ ਗਿਆ, ਕੁਛ ਨਹੀਂ ਹੋ ਰਿਹਾ। ਸੋ ਇਸ ਲਈ ਇਸ ਖਬਰ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਜਦੋਂ ਮੈਂ ਇਹ ਖਬਰ ਮੇਰੀ ਨਜ਼ਰ ਪਈ ਕਿ ਲੁਧਿਆਣਾ ਦੇ ਆਤਮ ਨਗਰ ਹਲਕੇ ਦੇ ਵਿੱਚ ਐਮਐਲਏ ਕੁਲਵੰਤ ਸਿੰਘ ਸਿੱਧੂ ਕੋਲ ਇੱਕ ਔਰਤ ਆਉਂਦੀ ਹੈ, ਆਪਣੀ ਧੀ ਨੂੰ ਲੈ ਕੇ ਆਉਂਦੀ ਹੈ। ਮਾਂ ਕਹਿੰਦੀ ਗਿੱਧੇ ਭੰਗੜਿਆਂ ਨਾਲ ਜਾਂਦੀ ਸੀ, ਉੱਥੋਂ ਹੀ ਆਦੀ ਹੋ ਗਈ। ਤੇ ਮਾਂ ਨੇ ਇਹ ਕਿਹਾ ਜੀ ਕਿ ਇਹਦੇ ਜਵਾਕ ਨੇ ਛੋਟੇ ਛੋਟੇ, ਕਿਸੇ ਤਰ੍ਹਾਂ ਨਸ਼ੇ ਤੋਂ ਛਡਾਓ। ਤੇ ਕੁੜੀ ਵੀ ਚਾਹੁੰਦੀ ਹੈ ਕਿ ਮੈਂ ਨਸ਼ਾ ਛੱਡਣਾ। ਸਵਾਲ ਇਹ ਕਿ ਇਸ ਇੱਛਾ ਸ਼ਕਤੀ ਵਾਲੇ ਕਿੰਨੇ ਪੰਜਾਬ ਦੇ ਵਿੱਚ ਨੌਜਵਾਨ ਹੋਣੇ, ਕਿੰਨੀ ਜਵਾਨੀ ਹੋਣੀ ਜਿਹੜੀ ਨਿਕਲਣਾ ਚਾਹੁੰਦੀ ਹੈ, ਉਹਨੂੰ ਕੌਣ ਨਹੀਂ ਨਿਕਲਣ ਦੇਣਾ ਚਾਹੁੰਦਾ? ਜਿਨ੍ਹਾਂ ਦਾ ਧੰਦਾ ਹੈ, ਜਿਨ੍ਹਾਂ ਲਈ ਇਹ ਆਮਦਨ ਹੈ, ਜਿਨ੍ਹਾਂ ਲਈ ਇਹ ਵੱਧ ਕਮਾਈ ਦਾ ਸਾਧਨ ਹੈ, ਉਹ ਲੋਕ। ਇਹ ਤਾਂ ਪੀੜਤ ਧਿਰਾਂ ਨੇ। ਇਹਨਾਂ ਪੀੜਤ ਧਿਰਾਂ ਨੂੰ ਬਚਾਉਣ ਦੇ ਲਈ ਸਰਕਾਰਾਂ ਨੂੰ, ਸੰਸਥਾਵਾਂ ਨੂੰ, ਸਿਸਟਮ ਨੂੰ, ਪ੍ਰਸ਼ਾਸਨ ਨੂੰ, ਤੰਤਰ ਜੰਤਰ ਨੂੰ ਕੰਮ ਕਰਨਾ ਪੈਣਾ। ਪਰ ਜਦੋਂ ਉਹ ਤੰਤਰ, ਉਹ ਜੰਤਰ, ਉਹ ਸਰਕਾਰਾਂ, ਉਹ ਸਿਆਸੀ ਜਮਾਤ ਉਹੀ ਨਸ਼ੇ ਦਾ ਧੰਦਾ ਕਰੂਗੀ ਜਾਂ ਉਹੀ ਅੱਖਾਂ ਮੀਚ ਕੇ ਬੈਠੂਗੀ ਕਿ ਵਿਕਣ ਦਿਓ, ਫਿਰ ਇਹ ਖਬਰਾਂ ਸਾਨੂੰ ਚਰਚਾ ਕਰਨੀਆਂ ਪੈਣਗੀਆਂ। ਇਸ ਲਈ ਇਹ ਪਹਿਲੂ ਬਹੁਤ ਅਹਿਮ ਹੈ। ਇੱਕ ਖਬਰ, ਇੱਕ ਘਟਨਾ ਤੁਹਾਡੇ ਪੰਜਾਬ ਦਾ ਨਕਸ਼ਾ ਕੱਢ ਰਹੀ ਹੈ ਮੁੱਖ ਮੰਤਰੀ ਸਾਹਿਬ, ਇਹ ਰੰਗਲਾ ਪੰਜਾਬ ਨਹੀਂ ਹੈ। ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਇਜਲਾਸ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਯੋਜਿਤ ਕਰਨ ਦਾ ਫੈਸਲਾ ਕੀਤਾ। ਉਸ ਨੂੰ ਲੈ ਕੇ ਤਿਆਰੀਆਂ ਵੀ ਨੇ ਉੱਥੇ, ਕਹਿੰਦੇ ਜੀ ਟੈਂਟ ਸਿਟੀ ਵੀ ਬਣ ਰਹੀ ਆ, ਹੋਰ ਪ੍ਰਬੰਧ ਵੀ ਕਰ ਰਹੀ ਆ ਸਰਕਾਰ। ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਵੀ ਆਉਣਗੇ, ਕਸ਼ਮੀਰੀ ਪੰਡਤ ਵੀ ਉਹ 'ਚ ਸ਼ਾਮਲ ਹੋਣਗੇ। ਰਾਸ਼ਟਰਪਤੀ ਨੂੰ ਵੀ ਸੱਦਾ ਦਿੱਤਾ, ਹਾਂਜੀ, ਬਾਕੀ ਮੰਤਰੀਆਂ ਨੂੰ, ਹੋਰ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਵੀ ਸੱਦਾ ਦਿੱਤਾ। ਸਮਾਂ ਤਾਂ ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਜੀ ਮੰਗ ਲਿਆ ਪ੍ਰਧਾਨ ਮੰਤਰੀ ਸਾਹਿਬ ਤੋਂ ਵੀ ਜਦੋਂ ਸਮਾਂ ਦੇ ਦੇਣ। ਵੈਸੇ ਕਹਿੰਦੇ ਜੀ ਉਹ ਬਿਹਾਰ 'ਚ ਖਾਸੇ ਰੁਝੇਵਿਆਂ 'ਚ ਨੇ, ਉੱਧਰ ਜਾਵਾਂਗੇ ਜੇ ਲੋੜ ਪਈ, ਪਰ ਸੱਦਾ ਦੇਵਾਂਗੇ ਅਸੀਂ। ਪਰ ਇਕੱਲਾ ਵਿਸ਼ੇਸ਼ ਇਜਲਾਸ 24 ਤਰੀਕ ਨੂੰ ਪੰਜਾਬ ਸਰਕਾਰ ਵੱਲੋਂ ਪੰਜਾਬ ਵਿਧਾਨ ਸਭਾ ਦਾ ਸ਼੍ਰੀ ਅਨੰਦਪੁਰ ਸਾਹਿਬ ਨਹੀਂ ਸੱਦਿਆ ਜਾ ਰਿਹਾ, 26 ਨਵੰਬਰ ਨੂੰ ਵੀ ਇੱਕ ਵਿਸ਼ੇਸ਼ ਇਜਲਾਸ ਹੋਣ ਜਾ ਰਿਹਾ। ਬਿਲਕੁਲ ਜੀ, ਪੰਜਾਬ ਵਿਧਾਨ ਸਭਾ ਚੰਡੀਗੜ੍ਹ 'ਚ 26 ਨਵੰਬਰ ਨੂੰ ਇੱਕ ਵੱਖਰੇ ਤਰ੍ਹਾਂ ਦਾ ਇਜਲਾਸ ਦੇਖਣ ਨੂੰ ਮਿਲੇਗਾ। ਕਿਹਾ ਤਾਂ ਇਹੀ ਜਾ ਰਿਹਾ ਕਿ ਹਰ ਸਾਲ ਤੁਸੀਂ ਇਸ ਤਰ੍ਹਾਂ ਦਾ ਵਿਸ਼ੇਸ਼ ਇਜਲਾਸ ਦੇਖਿਆ ਕਰੋਗੇ। ਦੇਖਦੇ ਹਾਂ ਇਹ ਪਿਰਤ ਕਿੰਨੀ ਕੁ ਸਾਰਥਕ ਸਾਬਤ ਹੁੰਦੀ ਹੈ ਨਵੀਂ ਪੀੜ੍ਹੀ ਲਈ, ਨਵੀਂ ਪਨੀਰੀ ਲਈ, ਨਵੀਂ ਜਵਾਨੀ ਲਈ, ਪੰਜਾਬ ਦੇ ਵਿਦਿਆਰਥੀਆਂ ਲਈ, ਪੰਜਾਬ ਦੇ ਆਉਣ ਵਾਲੇ ਭਵਿੱਖ ਲਈ। ਕਿਉਂਕਿ ਇਸ ਵਾਰ ਇਸ ਇਜਲਾਸ ਦੇ ਵਿੱਚ ਮੁੱਖ ਮੰਤਰੀ ਤੋਂ ਲੈ ਕੇ ਵਿਰੋਧੀ ਧਿਰ ਦੇ ਲੀਡਰ ਤੱਕ ਦੀ ਭੂਮਿਕਾ ਦੇ ਵਿੱਚ ਪੰਜਾਬ ਦੇ ਵਿਦਿਆਰਥੀ ਹੋਣਗੇ। ਇਸ ਦੇ ਵਿੱਚ ਪੰਜਾਬ ਦਾ ਮੰਤਰੀ ਮੰਡਲ ਵਿਦਿਆਰਥੀਆਂ ਚੋਂ ਹੋਏਗਾ, ਵਿਰੋਧੀ ਧਿਰ ਦੇ ਨੁਮਾਇੰਦਿਆਂ ਚੋਂ, ਐਮਐਲਏਆਂ ਚੋਂ, ਵਿਦਿਆਰਥੀਆਂ ਚੋਂ ਹੋਏਗਾ। 117 ਦੇ 117 ਐਮਐਲਏ, ਜਿਨ੍ਹਾਂ ਚੋਂ ਕੋਈ ਮੰਤਰੀ ਬਣੇਗਾ, ਕੋਈ ਮੁੱਖ ਮੰਤਰੀ ਬਣੇਗਾ, ਕੋਈ ਵਿਰੋਧੀ ਧਿਰ ਦਾ ਲੀਡਰ ਬਣੇਗਾ, ਕੋਈ ਵੱਖ-ਵੱਖ ਪਾਰਟੀਆਂ ਦਾ ਐਮਐਲਏ ਬਣੇਗਾ। ਪੂਰੀ ਉਹ ਭੂਮਿਕਾ ਹੋਏਗੀ 117 ਐਮਐਲਏ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਪੰਜਾਬ ਦੀਆਂ ਯੂਨੀਵਰਸਿਟੀਆਂ, ਕਾਲਜਾਂ, ਇਹਨਾਂ ਦੇ ਵਿਦਿਆਰਥੀ ਚੁਣੇ ਜਾ ਰਹੇ ਨੇ। ਉਹਨਾਂ ਨੂੰ ਬਕਾਇਦਾ ਕੁਝ ਦਿਨਾਂ ਦੀ ਪਹਿਲਾਂ ਟ੍ਰੇਨਿੰਗ ਦਿੱਤੀ ਜਾਏਗੀ। ਸਪੀਕਰ ਦੀ ਭੂਮਿਕਾ ਦੇ ਵਿੱਚ ਹੋ ਸਕਦਾ ਕੁਲਤਾਰ ਸਿੰਘ ਸੰਧਵਾਂ ਖੁਦ ਰਹਿਣ, ਉਹਨਾਂ ਦੀ ਨਜ਼ਰਸਾਨੀ 'ਚ ਇਹ ਸਾਰੀ, ਕਿਉਂਕਿ ਉਹ ਇੱਕ ਸੰਵਿਧਾਨਕ ਉਸ ਤਰ੍ਹਾਂ ਦਾ ਅਹੁਦਾ ਹੈ ਜਿੱਥੇ ਹੋ ਸਕਦਾ ਕਿ ਉਸ ਪ੍ਰਕਿਰਿਆ ਨੂੰ ਇਹ ਅਪਣਾਉਣ। ਪਰ ਇਹ ਇੱਕ ਪਹਿਲ ਕਦਮੀ ਪਹਿਲੀ ਨਜ਼ਰੇ ਬੜੀ ਸੁਖਾਵੀਂ ਔਰ ਸ਼ੁਭ ਸੰਕੇਤ ਲੱਗਦਾ ਕਿ ਨਵੀਂ ਪਨੀਰੀ ਨੂੰ ਮੌਕਾ ਦੇਣ ਦਾ। ਜੇ ਮੈਂ ਇਹਦੀ ਗੱਲ ਕਰਾਂ, ਪੰਜਾਬ ਵਿਧਾਨ ਸਭਾ 'ਚ ਪਹਿਲੀ ਵਾਰ ਇੱਕ ਵਿਸ਼ੇਸ਼ ਵਿਦਿਆਰਥੀ ਸੈਸ਼ਨ ਦੇਖਣ ਨੂੰ ਮਿਲੇਗਾ, ਜਿਸ ਵਿੱਚ ਸੂਬੇ ਭਰ ਤੋਂ ਚੁਣੇ ਗਏ ਵਿਦਿਆਰਥੀ ਕਹਿੰਦੇ ਮੁੱਖ ਮੰਤਰੀ ਹੋਣਗੇ, ਮੰਤਰੀ ਹੋਣਗੇ, ਵਿਧਾਇਕ ਹੋਣਗੇ। ਇਹ ਨੌਜਵਾਨਾਂ ਨੂੰ ਲੋਕਤੰਤਰ ਦੀ ਇਸ ਕਾਰਜ ਵਿਧਾ ਤੋਂ ਜਾਣੂ ਕਰਾਉਣ, ਸਮਝਾਉਣ, ਰਾਜਨੀਤੀ ਦੇ ਵਿੱਚ ਆਉਣ ਦੀ ਇੱਛਾ ਸ਼ਕਤੀ ਪੈਦਾ ਕਰਨ, ਹੈ ਨਾ, ਉਹਦੇ ਲਈ ਆਯੋਜਿਤ ਕੀਤਾ ਜਾ ਰਿਹਾ। ਕਹਿੰਦੇ 26 ਨਵੰਬਰ ਨੂੰ ਇਸ ਦਾ ਇੱਕ ਦਿਨ ਦਾ ਇਹ ਸੈਸ਼ਨ ਹੋਣ ਜਾ ਰਿਹਾ। ਖਾਸ ਗੱਲ ਇਹ ਹੈ ਕਿ ਪੂਰੀ ਤਰ੍ਹਾਂ ਬਿਲਕੁਲ ਨਿਰੋਲ ਅਸਲੀ ਸੈਸ਼ਨ ਵਾਂਗ ਹੋਏਗਾ ਕਹਿੰਦੇ। ਤਾਂ ਹੀ ਮੈਂ ਕਿਹਾ ਕਿ ਉਹਦੇ ਵਿੱਚ ਬਕਾਇਦਾ ਤੌਰ ਤੇ ਕੁਲਤਾਰ ਸੰਧਵਾਂ ਦੀ ਅਗਵਾਈ ਦੇ ਵਿੱਚ ਹੋਏਗਾ, ਜਿਹਦੇ ਵਿੱਚ ਬਕਾਇਦਾ ਮੁੱਖ ਮੰਤਰੀ ਦੀ ਭੂਮਿਕਾ 'ਚ ਵੀ ਇੱਕ ਨੌਜਵਾਨ ਹੋਏਗਾ, ਕੈਬਨਿਟ ਮੰਤਰੀ ਵੀ ਹੋਣਗੇ, ਕੁੜੀਆਂ ਵੀ ਮਹਿਲਾ ਮੰਤਰੀਆਂ ਦੀ ਜਾਂ ਮਹਿਲਾ ਐਮਐਲਏ ਦੀ ਭੂਮਿਕਾ ਨਿਭਾਉਣਗੀਆਂ, ਵਿਰੋਧੀ ਧਿਰ ਦੇ ਲੀਡਰ ਦੀ ਭੂਮਿਕਾ 'ਚ ਕੋਈ ਹੋਏਗਾ, ਵੱਖ ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵਜੋਂ ਕੋਈ ਹਾਜ਼ਰ ਹੋਏਗਾ, ਥੱਲੇ ਲਿਖਣ ਪੜ੍ਹਨ ਲਈ ਸਟਾਫ ਸਾਰਾ ਅਮਲਾ ਫਲ ਰਹੇਗਾ, ਪੂਰਾ ਉਸੇ ਤਰ੍ਹਾਂ ਦਾ ਇੱਕ ਉਹਨਾਂ ਨੂੰ ਪ੍ਰੋਟੋਕੋਲ ਦਿੱਤਾ ਜਾਏਗਾ। ਇਹਦੇ ਨਾਲ ਫੀਲਿੰਗ ਵੀ ਆਉਂਦੀ ਹੈ ਤੇ ਵਿਦਿਆਰਥੀਆਂ 'ਚ ਸਿਆਸੀ ਪ੍ਰਤੀ, ਸਿਆਸਤ ਤੋਂ ਦੂਰ ਜਾ ਰਹੀ ਜਿਹੜੀ ਜਵਾਨੀ, ਉਹਦੇ ਪ੍ਰਤੀ ਜਗਿਆਸਾ ਵੀ ਜਾਗੂਗੀ, ਉਹਨਾਂ ਨੂੰ ਇਹਦੀ ਚੇਟ ਵੀ ਲੱਗੇਗੀ ਕਿ ਹਾਂ, ਸਿਆਸਤ ਨੂੰ ਗਾਂਹ ਸੰਭਾਲਣਾ ਸਾਡੀ ਵਿਰਾਸਤ ਦਾ ਹਿੱਸਾ। ਇਹ ਇੱਕ ਚੰਗਾ ਉਪਰਾਲਾ ਲੱਗਦਾ, ਕਾਬਲੇ ਤਾਰੀਫ ਹੈ। ਬਸ ਫਿਕਰ ਇੱਕ ਗੱਲ ਦਾ ਕਿ ਜਨਾਬ ਅਸਲੀ ਸੈਸ਼ਨ ਮਾਂਗੇ 'ਚ ਨਟੰਕੀ ਨਾ ਵਾੜ ਦਿਓ ਕਿਤੇ। ਕਿਤੇ ਇਹ ਨਾ ਹੋਵੇ ਕਿ ਮੁੱਖ ਮੰਤਰੀ ਦੀ ਭੂਮਿਕਾ ਨਿਭਾਉਣ ਵਾਲੇ ਵਿਦਿਆਰਥੀ ਨੂੰ ਤੁਸੀਂ ਲੋਕਤੰਤਰਕ ਵਿਧਾ ਨਿਯਮਾਵਲੀ ਸਮਝਾਉਣ ਦੀ ਬਜਾਏ ਨਟੰਕੀ ਵਾਲੇ ਉਹਨੂੰ ਸਕ੍ਰਿਪਟ ਦੇਣ ਲੱਗ ਜਾਓ। ਕਿਤੇ ਉਹ ਤੋਂ ਡਾਇਲੋਗ ਉਹੋ ਜਿਹੇ ਬੁਲਾਏ ਜਾਣ, ਵਿਰੋਧੀ ਧਿਰ ਦੇ ਲੀਡਰ ਤੋਂ ਉਹੋ ਜਿਹੇ ਤੰਜ ਕਰਾਏ ਜਾਣ, ਆਪਸ ਦੇ ਵਿੱਚ ਤਕਰਾਰ ਕਰਾਈ ਜਾਵੇ, ਇਹਨਾਂ ਦੇ ਰਾਹੀਂ ਆਪਣਾ ਜੋ ਨਹੀਂ ਕਹਿ ਪਾਉਂਦੇ ਤੁਸੀਂ ਉਹ ਕਹਾਇਆ ਜਾਵੇ। ਬਸ ਇਹ ਤੋਂ ਗੁਰੇਜ਼ ਕਰਿਓ। ਉਮੀਦ ਕਰਦਾ ਅਜਿਹਾ ਕੁਝ ਨਹੀਂ ਹੋਊਗਾ, ਕਿਉਂਕਿ ਇਹ ਵਿਦਿਆਰਥੀਆਂ ਦੇ ਆਉਣ ਵਾਲੇ ਭਵਿੱਖ ਦਾ ਚਿਹਰਾ ਮੋਹਰਾ ਹੈ। ਸੋ ਇਸ ਲਈ ਬਸ ਇੰਨਾ ਕੁ ਖਦਸ਼ਾ ਹੈ ਮਨ 'ਚ ਕਿ ਕਿਤੇ ਇਹਨਾਂ ਨੂੰ ਸਕ੍ਰਿਪਟਡ ਤਿਆਰੀ ਦੇ ਬਹਾਨੇ ਅਜਿਹੇ ਕੋਈ ਹਲਕੇ ਸ਼ਬਦ, ਹਲਕੀ ਬੋਲੀ, ਅਜਿਹਾ ਕੁਝ ਭਾਸ਼ਣਬਾਜ਼ੀ ਜਿਹੜੀ ਰਾਜਨੀਤਿਕ ਸਟੇਜਾਂ ਤੇ ਹੁੰਦੀ ਹੈ ਜਾਂ ਵਿਧਾਨ ਸਭਾ 'ਚ ਵੀ ਹੁੰਦੀ ਹੈ ਹੁਣ ਤਾਂ, ਉਹਦਾ ਵੀ ਪੱਧਰ ਜਿਹੜੀਆਂ ਚੀਜ਼ਾਂ ਰਿਕਾਰਡ 'ਚ ਆਉਣ ਦੇ ਲਾਇਕ ਨਹੀਂ ਹੁੰਦੀਆਂ, ਉਹੋ ਜਿਹੇ ਸ਼ਬਦ ਉੱਥੇ ਵਰਤੇ ਜਾਂਦੇ ਨੇ। ਸੋ ਇਹਨਾਂ ਤੋਂ ਨਾ ਕਰਾਇਓ। ਬਾਕੀ ਇਹ ਉਪਰਾਲਾ ਖੁੱਲ੍ਹੇ ਦਿਲ ਨਾਲ ਸਵਾਗਤ ਕਰਨ ਯੋਗ ਹੈ, ਇਹਦੀ ਤਾਰੀਫ ਕਰਨੀ ਬਣਦੀ ਹੈ। ਚਲੋ ਜਿੱਥੇ ਇਹ ਪਹਿਲੂ ਹੈ, ਉੱਥੇ ਇੱਕ ਪਹਿਲੂ ਹੋਰ ਹੈ ਜਨਾਬ। ਛਠ ਪੂਜਾ ਬਿਹਾਰ ਦਾ ਇੱਕ, ਬਿਹਾਰ ਸੂਬੇ ਦਾ, ਬਿਹਾਰ ਵਾਸੀਆਂ ਦਾ ਇੱਕ ਵੱਡਾ ਤਿਉਹਾਰ ਹੈ। ਜਿਵੇਂ ਸਾਡੇ ਲਈ ਦੀਵਾਲੀ, ਦੁਸਹਿਰਾ ਹੈ ਨਾ, ਉਸੇ ਤਰ੍ਹਾਂ ਜਿਵੇਂ ਸਾਡੇ ਲਈ ਸਾਡੇ ਪਰਬ ਹੈ, ਮਤਲਬ ਸ਼ਹੀਦੀ ਦਿਹਾੜੇ ਜਾਂ ਗੁਰਪੁਰਬ, ਇਹ ਉਸੇ ਤਰ੍ਹਾਂ ਉਹਨਾਂ ਦੇ ਲਈ ਇੱਕ ਬੜਾ ਵੱਡਾ ਤਿਉਹਾਰ ਹੈ। ਤੇ ਹਰੇਕ ਖੇਤਰ ਦਾ, ਹਰੇਕ ਭਾਈਚਾਰੇ ਦਾ, ਹਰ ਧਰਮ ਦਾ ਆਪੋ ਆਪਣੀਆਂ ਰੋਹ ਰੀਤਾਂ, ਉਹਦਾ ਅਸੀਂ ਸਤਿਕਾਰ ਕਰਦੇ ਹਾਂ। ਪਰ ਮੈਂ ਇਸ ਨੂੰ ਜਿਸ ਨੁਕਤੇ ਤੋਂ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਪੰਜਾਬ ਦੇ ਵਿੱਚ ਛਠ ਪੂਜਾ ਵਾਲੇ ਦਿਨ ਜਿਸ ਤਰ੍ਹਾਂ ਬਿਹਾਰੀ ਭਾਈਚਾਰੇ ਨੂੰ ਸਾਰੇ ਪ੍ਰਬੰਧ ਐਮਐਲਏਆਂ ਨੇ, ਪੰਚਾਇਤਾਂ ਨੇ, ਨਗਰ ਕੌਂਸਲਾਂ, ਨਗਰ ਨਿਗਮਾਂ ਨੇ ਕਰਕੇ ਦਿੱਤੇ, ਠੀਕ ਹੈ, ਜਦੋਂ ਉਹ ਇੱਥੇ ਰਹਿੰਦੇ ਨੇ, ਇੱਥੇ ਕਮਾਉਂਦੇ ਨੇ, ਇੱਥੇ ਆਰਥਿਕ ਤੌਰ ਤੇ ਕੰਮ ਕਰਕੇ ਇੱਥੋਂ ਦੀ ਆਰਥਿਕਤਾ ਨੂੰ ਗੇੜਾ ਦਿੰਦੇ ਨੇ, ਤੇ ਫਿਰ ਅਗਲੇ ਚਾਹੁਣਗੇ ਵੀ ਸਾਨੂੰ ਇਹ ਸਹੂਲਤਾਂ ਵੀ ਮਿਲਣ। ਤੇ ਇਸ ਲਈ ਫਿਰ ਐਮਐਲਏ ਸਾਡੇ ਉਹਨਾਂ ਦੇ ਪ੍ਰੋਗਰਾਮਾਂ 'ਚ ਵੀ ਸ਼ਾਮਲ ਹੋਏ, ਸਾਡੇ ਸਿਆਸੀ ਲੀਡਰ ਹੋਰ ਦਲਾਂ ਦੇ ਵੀ ਸ਼ਾਮਲ ਹੋਏ, ਉਹਨਾਂ ਨੇ ਉਹਨਾਂ ਨਾਲ ਨੇੜਤਾ ਵੀ ਪ੍ਰਗਟਾਈ, ਕਿਉਂਕਿ ਚੁਣਿਆ ਨੁਮਾਇੰਦਾ ਜਾਂ ਚੁਣੇ ਜਾਣ ਦੀ ਇੱਛਾ ਰੱਖਣ ਵਾਲਾ ਨੁਮਾਇੰਦਾ ਉੱਥੇ ਜਾਂਦਾ ਹੈ ਜਿੱਥੇ ਉਹਨੂੰ ਵੋਟ ਦਿਖਦੀ ਹੈ।
ਸੋ ਸਵਾਲ ਇਹ ਹੈ ਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀਆਂ ਨਹਿਰਾਂ ਦੇ ਕੰਢਿਆਂ ਤੇ, ਪੰਜਾਬ ਦੇ ਸੂਇਆਂ ਦੇ ਕਿਨਾਰਿਆਂ ਦੇ ਉੱਤੇ ਹੈ ਜਾਂ ਕਈਆਂ ਥਾਵਾਂ ਤੇ ਟੈਂਪਰੇਰੀ ਛੱਪੜ ਬਣਾ ਕੇ, ਸਾਫ ਪਾਣੀ ਭਰ ਕੇ, ਉਹ ਸਾਰੇ ਪ੍ਰਬੰਧ ਕਰਕੇ ਇਸ ਬਿਹਾਰ ਦੇ ਭਾਈਚਾਰੇ ਨੂੰ ਉਹਨਾਂ ਦੀ ਛਠ ਪੂਜਾ ਦਾ ਤਿਉਹਾਰ ਪਰਿਵਾਰਾਂ ਸਮੇਤ ਮਨਾਉਣ ਦਾ ਮੌਕਾ ਦਿੱਤਾ, ਉਹਨੇ ਇੱਕ ਚੀਜ਼ ਦਿਖਾ ਦਿੱਤੀ ਕਿ ਪੰਜਾਬ 'ਚ ਬਿਹਾਰੀ ਕਿੰਨੀ ਵੱਡੀ ਗਿਣਤੀ 'ਚ ਹੈ ਤੇ ਸਰਕਾਰ ਤੇ ਸਿਆਸੀ ਜਮਾਤ ਉਹਨਾਂ ਦੇ ਲਈ ਜਿਹੋ ਜਿਹਾ ਪ੍ਰਬੰਧ ਕਰਦੀ ਹੈ, ਉਹਨਾਂ ਲਈ ਇਹ ਕਿੰਨੀ ਅਹਿਮੀਅਤ ਰੱਖਦੇ ਨੇ। ਮੈਂ ਅੱਜ ਇਕੱਲੇ ਬਿਹਾਰ ਦੇ ਹਵਾਲੇ ਨਾਲ ਗੱਲ ਕਰ ਰਿਹਾ ਕਿਉਂਕਿ ਦ੍ਰਿਸ਼ ਪਿਛਲੇ 2 ਦਿਨਾਂ ਤੋਂ ਸਾਡੇ ਸਾਹਮਣੇ ਆ। ਇਹ ਤੋਂ ਬਿਨਾਂ ਯੂਪੀ ਇੱਥੇ ਕਿੰਨੀ ਵੱਡੀ ਗਿਣਤੀ 'ਚ ਹੈ, ਨੇਪਾਲ ਦਾ ਕਿੰਨੀ ਵੱਡੀ ਗਿਣਤੀ 'ਚ ਹੈ, ਹੋਰਨਾਂ ਸੂਬਿਆਂ ਤੋਂ ਗੁਜਰਾਤੀ ਕਿੰਨੀ ਵੱਡੀ ਗਿਣਤੀ 'ਚ ਨੇ, ਹੋਰ ਸੂਬਿਆਂ ਦੇ ਲੋਕ ਇੱਥੇ ਕਿੰਨੀ ਵੱਡੀ ਗਿਣਤੀ 'ਚ ਕੰਮ ਕਰਨ ਲਈ ਆਉਂਦੇ ਨੇ। ਉਹ ਕੁੱਲ ਮਿਲਾ ਕੇ ਪੰਜਾਬ ਦੀਆਂ 5 ਅਜਿਹੀਆਂ ਲੋਕ ਸਭਾ ਸੀਟਾਂ ਨੇ ਜਿੱਥੇ ਇਹ ਪ੍ਰਵਾਸੀ ਮਜ਼ਦੂਰ, ਪ੍ਰਵਾਸੀ ਲੇਬਰ, ਬਾਹਰਲੇ ਸੂਬਿਆਂ ਤੋਂ ਆਏ ਲੋਕ ਫੈਸਲਾਕੁਨ ਸਥਿਤੀ 'ਚ ਨੇ। ਮਤਲਬ ਜੇ ਉਹ ਸਾਰੀਆਂ ਧਿਰਾਂ ਜਿਹੜੀਆਂ ਬਾਹਰੋਂ ਆਈਆਂ ਨੇ ਪੰਜਾਬ 'ਚ, ਉਹ ਇੱਕ ਹੀ ਉਮੀਦਵਾਰ ਨੂੰ ਤੈਅ ਕਰਕੇ ਵੋਟਾਂ ਪਾ ਦੇਣ ਤੇ ਦੂਸਰੇ ਪਾਸੇ ਸਮੁੱਚਾ ਪੰਜਾਬੀ ਭਾਈਚਾਰਾ ਕਿਸੇ ਇੱਕ ਪਾਸੇ ਨੂੰ ਵੀ ਪਵੇ, ਤਾਂ ਵੀ ਉਹ ਸੀਟ ਜਿਤਾਉਣ ਦੀ ਸਮਰੱਥਾ ਰੱਖਦੇ ਨੇ। ਇਹ ਗਿਣਤੀ ਦਾ ਅੰਦਾਜ਼ਾ, ਇਹ ਅੰਕੜਿਆਂ ਦਾ ਅੰਦਾਜ਼ਾ। ਅੰਮ੍ਰਿਤਸਰ ਲੋਕ ਸਭਾ ਹਲਕਾ, ਜਲੰਧਰ ਲੋਕ ਸਭਾ ਹਲਕਾ, ਲੁਧਿਆਣਾ ਲੋਕ ਸਭਾ ਹਲਕਾ, ਪਟਿਆਲਾ ਲੋਕ ਸਭਾ ਹਲਕਾ ਤੇ ਬਠਿੰਡਾ ਲੋਕ ਸਭਾ ਹਲਕਾ, ਇਹ 5 ਲੋਕ ਸਭਾ ਹਲਕੇ ਅਜਿਹੇ ਨੇ ਕਿ ਜਿੱਥੇ ਯੂਪੀ, ਬਿਹਾਰ ਸਣੇ ਬਾਹਰਲੇ ਸੂਬਿਆਂ ਤੋਂ ਆਈ ਲੇਬਰ, ਜਿਨ੍ਹਾਂ ਦੀਆਂ ਇੱਥੇ ਵੋਟਾਂ ਬਣੀਆਂ ਹੋਈਆਂ ਨੇ, ਉਹ ਸਾਰੇ ਇੱਕ ਪਾਸੇ ਇੱਕ ਡੱਬੇ 'ਚ ਇੱਕ ਉਮੀਦਵਾਰ ਦੀ ਝੋਲੀ 'ਚ ਪੈ ਜਾਣ ਤਾਂ ਐਮਪੀ ਉਹੀ ਚੁਣਿਆ ਜਾਊਗਾ। ਇਸੇ ਲਈ ਛਠ ਪੂਜਾ ਲਈ ਪ੍ਰਬੰਧ ਹੋਏ ਨੇ, ਇਸੇ ਲਈ ਇਹ ਸਾਰੀ ਤਿਆਰੀ ਬਿਰਤਾਰੀ ਹੋਈ ਹੈ, ਇਸ ਲਈ ਉਹਨਾਂ ਦੀ ਸੇਵਾ 'ਚ ਜੁਟੀਆਂ ਨੇ ਧਿਰਾਂ। ਇਸੇ ਦੇ ਵਿੱਚੋਂ ਕੀ ਬੀਜੇਪੀ ਦਾ ਵੀ ਇਸ ਵੋਟ ਬੈਂਕ ਤੇ ਨਜ਼ਰ ਹੈ? ਪੰਜਾਬ 'ਚ ਬੀਜੇਪੀ ਆਪਣੀ ਜ਼ਮੀਨ ਤਲਾਸ਼ ਰਹੀ ਆ ਤੇ ਇੱਕ ਟੈਗ ਪੱਕਾ ਇਹ ਕਿ ਪੰਜਾਬ ਦਾ ਜੀ ਸ਼ਹਿਰੀ ਵਰਗ ਬੀਜੇਪੀ ਨਾਲ ਹੈ। ਬਿਲਕੁਲ ਹੋਊਗਾ ਬਈ। ਜੇ akali dal ਇਹ ਮੰਨ ਕੇ ਚੱਲਦਾ ਕਿ ਸਿੱਖ ਵੋਟ ਤੇ ਸਾਡਾ ਹੱਕ ਹੈ, ਤਾਂ ਬੀਜੇਪੀ ਕਹਿੰਦੀ ਹਿੰਦੂ ਵੋਟ ਤੇ ਸਾਡਾ ਹੱਕ ਹੈ, ਆਪ ਹੀ ਬਣਾ ਲੇ। ਜਦੋਂ ਕਿ akali dal ਪੰਥਕ ਤੌਰ ਦੇ ਉੱਤੇ ਨੁਮਾਇੰਦਗੀ ਕਰਨ ਵਾਲੀ ਜਮਾਤ ਸੀ, ਉਹ ਰਾਜਨੀਤਿਕ ਤੌਰ ਦੇ ਉੱਤੇ ਜਾਣਾ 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 ਕੰਮ ਨਹੀਂ ਸੀਗਾ। ਪੰਥਕ ਤੌਰ ਤੇ ਪਹਿਲੂਆਂ ਲਈ ਲੜਾਈ ਲੜਨ ਦੀ ਜ਼ਿੰਮੇਵਾਰੀ ਸੀ, ਉਹਦੇ ਵਿੱਚੋਂ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਨ ਲਈ ਰਾਜਨੀਤਿਕ ਜਮਾਤ ਵੀ ਨਿਕਲੀ।
ਤੇ ਬੀਜੇਪੀ ਨੇ ਆਪਣੇ ਆਪ ਨੂੰ ਹਿੰਦੂਆਂ ਦੀ ਪਹਿਰੇਦਾਰ ਸਮਝ ਲਿਆ ਆਪੇ। ਕਿੰਨਿਆਂ ਕੁ ਹਿੰਦੂਆਂ ਦਾ ਭਲਾ ਹੁੰਦਾ ਨਹੀਂ ਹੁੰਦਾ, ਇਹ ਤਾਂ ਆਪਣੇ ਪੱਧਰ ਤੇ ਜਾਂਚ ਕਰਕੇ ਦੇਖ ਲਓ, ਕਿਉਂਕਿ ਜਿਹੜੇ ਵਪਾਰੀ ਵਰਗ, ਛੋਟਾ ਵਪਾਰੀ ਵਰਗ, ਦੁਕਾਨਦਾਰ ਵਰਗ, ਛੋਟੀ ਫੈਕਟਰੀ ਉਦਯੋਗ ਵਾਲਾ ਹੈ, ਉਹਨੂੰ ਪੁੱਛ ਕੇ ਤਾਂ ਦੇਖੋ ਕਿ ਉਹਦਾ ਕਿੰਨਾ ਘਾਣ ਹੋਇਆ ਇਹ ਸਾਰੇ ਦਰਮਿਆਨ। ਪਰ ਤਾਂ ਵੀ ਉਹ ਕਹਿੰਦੇ ਜੀ ਕਿ ਇਹ ਵਪਾਰੀ ਵਰਗ, ਇਹ ਸ਼ਹਿਰੀ ਵਰਗ ਉਹਦੇ ਨਾਲ ਜਾਂਦਾ। ਪੰਜਾਬ ਦੀਆਂ 2022 ਦੀਆਂ ਵਿਧਾਨ ਸਭਾ ਚੋਣਾਂ ਇਹਦੀ ਉਦਾਹਰਨ ਨੇ ਕਿ ਜਦੋਂ ਇੱਕ ਹੀ ਧਿਰ ਦੇ 92 ਐਮਐਲਏ ਜਿਤਾਏ ਤਾਂ ਸਮੁੱਚੇ ਪੰਜਾਬ ਨੇ ਇੱਕ ਸਾਰ ਸੋਚਿਆ, ਇੱਕ ਸੁਰ 'ਚ ਸੋਚਿਆ। ਜਾਤ ਤੋਂ, ਪਾਤ ਤੋਂ, ਧਰਮ ਤੋਂ, ਫਿਰਕੇ ਤੋਂ, ਰੰਗ ਤੋਂ, ਨਸਲ ਤੋਂ, ਹੈ ਨਾ, ਵਰਗ ਵੰਡ ਤੋਂ, ਸ਼ਹਿਰੀ ਤੋਂ, ਪੇਂਡੂ ਤੋਂ, ਕਸਬੇ ਤੋਂ, ਸਭ ਤੋਂ ਉਮੀਦਵਾਰ ਕੌਣ ਹੈ ਕੌਣ ਨਹੀਂ, ਇੱਕੋ ਪਾਸੇ ਡੁੱਲੇ। ਤੇ ਇਹਦਾ ਮਤਲਬ ਪੰਜਾਬ ਇੱਕ ਤਰੀਕੇ ਨਾਲ ਸੋਚਦਾ ਹੈ। ਪਰ ਬੀਜੇਪੀ ਅਕਾਲੀਆਂ ਤੋਂ ਤੋੜ ਵਿਛੋੜੇ ਤੋਂ ਬਾਅਦ ਉਸ ਨੇ ਇੱਕ ਬੁਣਤ ਬੁਣੀ ਹੈ ਕਿ ਜੇ ਪਿੰਡਾਂ 'ਚ ਦਾਖਲ ਹੋਣਾ ਹੈ ਤਾਂ ਸਿੱਖੀ ਵੋਟ ਵੱਲ ਜਾਣਾ ਪਊ, ਕਿਸਾਨੀ ਵੋਟ ਵੱਲ ਜਾਣਾ ਪਊ, ਮਜ਼ਦੂਰੀ ਵੋਟ ਵੱਲ ਜਾਣਾ ਪਊ, ਇਕੱਲੇ ਸ਼ਹਿਰੀ ਵਰਗ ਦੇ ਸਹਾਰੇ ਨਹੀਂ ਸਰਿਆ ਜਾ ਸਕਦਾ। ਜੇ ਬੀਜੇਪੀ ਨੂੰ ਇਹ ਲੱਗਦਾ ਕਿ ਸ਼ਹਿਰੀ ਵਰਗ ਦੇ ਸਹਾਰੇ ਅਸੀਂ ਦਾਖਲ ਨਹੀਂ ਹੋ ਸਕਦੇ, ਇਸ ਲਈ ਪਿੰਡਾਂ 'ਚ ਦਾਖਲ ਹੋਣ ਲਈ ਉਹਨੇ ਫਿਰ ਉਹ ਚਿਹਰੇ ਚੁਣੇ ਕਿ ਸਿੱਖ ਲੀਡਰ ਲਿਆਈਏ, ਹੈਂ, ਸਿੱਖ ਆਗੂ ਲਿਆਈਏ, ਹੋਰ ਪਾਰਟੀ ਲੀਡਰ ਲਿਆਈਏ, ਉਹ ਸ਼ਾਮਲ ਕਰੀਏ। ਫਿਰ ਉਹਨਾਂ ਨਾਲ ਸਿੱਖੀ ਵੋਟ ਆ ਜੂਗੀ, ਪੇਂਡੂ ਵੋਟ ਆ ਜੂਗੀ। ਬੀਜੇਪੀ ਨੂੰ ਇਹ ਵੀ ਖਦਸ਼ਾ ਖੜ੍ਹਾ। ਸੋ ਇੱਕ ਪਾਸੇ ਬੀਜੇਪੀ ਪੰਜਾਬ ਨੂੰ ਹੋਰਨਾਂ ਸੂਬਿਆਂ ਵਾਂਗ ਟੈਕਲ ਕਰਨਾ ਚਾਹੁੰਦੀ ਹੈ, ਪੰਜਾਬ ਦੇ ਸ਼ਹਿਰੀ ਵਰਗ ਨੂੰ, ਪੰਜਾਬ ਦੇ ਵਪਾਰੀ ਵਰਗ ਨੂੰ, ਪੰਜਾਬ ਦੇ ਹਿੰਦੂ ਵਰਗ ਨੂੰ ਆਪਣੀਆਂ ਸ਼ਾਖਾਵਾਂ ਰਾਹੀਂ ਲਿਆ ਕੇ, ਕਿਉਂਕਿ ਵੱਡੀ ਗਿਣਤੀ ਸ਼ਾਖਾਵਾਂ ਲੱਗਣ ਲੱਗ ਪਈਆਂ, ਪਿੰਡਾਂ ਤੱਕ ਪਹੁੰਚ ਗਈਆਂ ਇਹ ਖਾਕੀ ਨਿੱਕਰਾਂ। ਸੋ ਇਸ ਲਈ ਉਹਨਾਂ ਰਾਹੀਂ ਆਪਣੇ ਪਾਲੇ 'ਚ ਲਿਆਉਣ ਨੂੰ ਕਵਾਇਦ 'ਚ। ਦੂਏ ਪਾਸੇ ਸਿੱਖ ਲੀਡਰਾਂ ਰਾਹੀਂ ਪਿੰਡਾਂ 'ਚ ਦਾਖਲ ਹੋਣ ਲਈ ਕਾਹਲੀ ਹੈ, ਖਾਸ ਕਰਕੇ ਉਹ SGPC ਭਾਈਚਾਰਾ ਹੈ ਵੀ ਪਿੰਡ 'ਚ ਦਾਖਲ ਹੋਣਾ ਚਾਹੁੰਦੀ ਹੈ। ਤੇ ਕਈ ਸਾਡੇ ਜਿਨ੍ਹਾਂ ਨੂੰ ਕੁਰਸੀ ਦੀ ਲਾਲਸਾ ਕਿ ਕਿਸੇ ਤਰ੍ਹਾਂ ਕੁਰਸੀ ਮਿਲੇ, ਚਾਹੇ ਕਾਲੇ ਚੋਰ ਵਾਲੀ ਪਾਰਟੀ 'ਚ ਮਿਲੇ, ਉਹ ਵੀ ਉੱਧਰ ਜਾਣ ਨੂੰ ਤਿਆਰ ਨੇ। ਤੇ ਦੂਜੇ ਪਾਸੇ ਬਾਕੀ ਸਾਰੀਆਂ ਪਾਰਟੀਆਂ ਮੌਜੂਦਾ ਸੱਤਾਧਾਰੀ ਧਿਰ ਤੋਂ ਲੈ ਕੇ ਵਿਰੋਧੀ ਧਿਰ ਤੋਂ ਹੁੰਦਿਆਂ ਹੋਇਆਂ ਪੰਥਕ ਜਮਾਤ ਤੱਕ ਆਉਂਦਿਆਂ ਹੋਇਆਂ ਉਹਨਾਂ ਦੇ ਆਪਣੇ ਅੰਦਰ ਇੰਨਾ ਤਣਾਅ, ਇੰਨੀਆਂ ਖਾਮੀਆਂ, ਇੰਨੀਆਂ ਕਮਜ਼ੋਰੀਆਂ ਨੇ ਕਿ ਉਹ ਇਹਦੇ ਲਈ ਸਪੇਸ ਬਣਾ ਕੇ ਦੇ ਰਹੀਆਂ ਨੇ। ਤੇ ਬੀਜੇਪੀ ਕੋਲ ਮਨੀ ਪਾਵਰ ਵੀ, ਮਸਲ ਪਾਵਰ ਵੀ, ਨੀਤੀ ਵੀ, ਫਾਰਮੂਲਾ ਵੀ, ਤੋੜਨ ਦਾ ਵੀ, ਖਰੀਦਣ ਦਾ ਵੀ, ਡਰਾਉਣ ਦਾ ਵੀ, ਧਮਕਾਉਣ ਦਾ ਵੀ, ਉਹ ਸਾਰਾ ਕੁਝ ਐਸਾ ਪਿਆ ਕਿ ਉਹਦੇ ਵਿੱਚੋਂ ਉਹ ਹੁਣ ਇਸ ਅੰਕੜਿਆਂ ਤੇ ਵੀ ਕੰਮ ਕਰ ਰਹੀ ਹੈ ਕਿ ਪੰਜਾਬ ਦੇ ਜੇ 5 ਲੋਕ ਸਭਾ ਹਲਕੇ ਬਾਹਰੀ ਲੋਕ ਜਿਤਾ ਸਕਦੇ ਨੇ ਤਾਂ 45 ਵਿਧਾਨ ਸਭਾ ਸੀਟਾਂ ਬਣਦੀਆਂ ਨੇ 5 ਦੇ ਹਿਸਾਬ ਨਾਲ ਜੇ ਤੁਸੀਂ ਜਾਓ। ਜੇ 5 ਲੋਕ ਸਭਾ ਹਲਕੇ ਨੇ ਤਾਂ 45। ਮੈਂ ਨਹੀਂ ਕਹਿੰਦਾ ਕਿ 45 ਦੀਆਂ 45 ਉਹ ਜਿਤਾ ਸਕਦੇ ਨੇ, ਕਿਉਂਕਿ ਉਹ 'ਚ ਪੇਂਡੂ ਖੇਤਰ ਵੀ ਹੋਣੇ ਕਿੰਨੇ। ਤੇ ਇਹਦਾ ਮਤਲਬ ਉਹਨਾਂ ਚੋਂ 20-25 ਵੀ ਜੇ ਜਿਤਾਉਣ ਦੀ ਉਹ ਸਮਰੱਥਾ ਰੱਖਦੇ ਨੇ ਤੇ ਫਿਰ ਉੱਥੇ ਫੋਕਸ ਹੈ।
ਤੇ ਇੱਧਰ ਪੰਜਾਬ 'ਚੋਂ ਜਿਹੀ ਜੀ ਬਾਹਰੀਆਂ ਦੇ ਖਿਲਾਫ ਨੂੰ ਲੈ ਕੇ ਆਵਾਜ਼ ਉੱਠਣ ਲੱਗੀ ਹੈ ਜਾਂ ਰੋਸਾ ਪਨਪਣ ਲੱਗਿਆ, ਕੋਈ ਤਰ੍ਹਾਂ ਤਾਂ ਸਿੱਧਾ ਹੀ ਤੋੜ ਵਿਛੋੜੇ ਦੇ ਹਵਾਲੇ ਨਾਲ, ਕੁਝ ਤਰ੍ਹਾਂ ਕਹਿੰਦੀਆਂ ਨੇ ਨਿਯਮਾਵਲੀ ਤਹਿਤ ਮਤਲਬ ਕਿ ਉਹਨਾਂ ਦਾ ਜੌਬ ਕਾਰਡ ਬਣਾ ਲਓ, ਕੁਛ ਬਣਾ ਲਓ, ਉਸ ਤਰ੍ਹਾਂ ਦੀ ਵਿਚਾਰਧਾਰਾ ਚੱਲ ਰਹੀ ਹੈ। ਉਸ ਨੂੰ ਜੇ ਹਵਾ ਮਿਲਦੀ ਆ ਤਾਂ ਉਹਦੇ ਵਿੱਚੋਂ ਬੀਜੇਪੀ ਫਾਇਦਾ ਲੈ ਸਕਦੀ ਹੈ। ਸੋ ਇਸ ਲਈ ਪੰਜਾਬ ਇਸ ਸਮੇਂ ਮਤਲਬ ਇੱਕ ਤਿੱਖੀ ਧਾਰ ਤੇ ਤੁਰ ਰਿਹਾ ਤੇ ਜਿਹੜੀ ਪਤਾ ਨਹੀਂ ਕਿੱਧਰ ਡਿੱਕਾ ਡੋਲਾ ਖਾ ਜਾਵੇ, ਬਹੁਤ ਚੁਣੌਤੀ ਹੈ। ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੌਜਵਾਨਾਂ ਦੇ ਹਵਾਲੇ ਨਾਲ ਆਪਾਂ ਗੱਲ ਕਰ ਸਕੇ, ਭਾਰਤੀ ਨੌਜਵਾਨ ਜਿਹੜੇ ਡਿਪੋਰਟ ਕੀਤੇ ਨੇ ਉਹਨਾਂ ਚੋਂ ਸਾਰੇ ਦੇ ਸਾਰੇ 54 ਦੇ 54 ਇਸ ਵਾਰ ਹਰਿਆਣੇ ਨਾਲ ਸੰਬੰਧਿਤ ਨੇ, ਕਿਉਂਕਿ ਹਰਿਆਣਾ ਪੰਜਾਬ ਤੋਂ ਬਾਅਦ ਹਰਿਆਣਾ ਡੌਂਕੀ ਲਾ ਕੇ ਅਮਰੀਕਾ ਜਾਣ ਦੇ ਵਿੱਚ ਮੋਹਰੀਆਂ 'ਚ ਸ਼ਾਮਲ ਹੈ। ਹੋਰਨਾਂ ਸੂਬਿਆਂ ਤੋਂ ਵੀ ਜਾ ਰਹੇ ਨੇ, ਹੋਰਨਾਂ ਮੁਲਕਾਂ ਤੋਂ ਵੀ ਜਾ ਰਹੇ ਨੇ, ਪਰ ਵੱਡੀ ਗਿਣਤੀ ਉੱਤਰੀ ਭਾਰਤ ਦੇ ਵਿੱਚ ਪੰਜਾਬ, ਪੰਜਾਬ ਤੋਂ ਬਾਅਦ ਹਰਿਆਣਾ ਦੀ ਆ ਰਹੀ ਹੈ। ਹੁਣ ਉਹ ਜਿੰਨੀ ਤੇਜ਼ੀ ਨਾਲ ਗਏ ਸੀ ਉਨੀ ਤੇਜ਼ੀ ਨਾਲ ਮੁੜਨ ਦੀਆਂ ਖਬਰਾਂ ਆਉਣ ਲੱਗ ਪਈਆਂ। ਜਿਹੜੇ ਹੁਣ ਨੌਜਵਾਨ ਉੱਥੋਂ ਵਾਪਸ ਭੇਜੇ ਗਏ ਨੇ, ਜਿਸ ਤਰ੍ਹਾਂ ਦਾ ਵਿਵਹਾਰ ਆ ਉਹਨੂੰ ਲੈ ਕੇ ਲਗਾਤਾਰ ਸਵਾਲ ਹੈ, ਪਰ ਭਾਰਤ ਸਰਕਾਰ ਦੀ ਚੁੱਪੀ ਆਪਣੇ ਆਪ ਸਵਾਲ ਹੈ। ਪਰ ਇਹਦੇ ਨਾਲੋਂ ਅਗਲੀ ਖਬਰ ਫਿਕਰਮੰਦੀ ਵਾਲੀ। ਉੱਥੇ ਸਾਡੇ ਨੌਜਵਾਨ ਖਾਸ ਕਰ ਪੰਜਾਬ ਤੇ ਹਰਿਆਣਾ ਦੇ ਜ਼ਿਆਦਾਤਰ ਟਰੱਕ ਦੇ ਕੰਮ ਨੂੰ ਹੱਥ ਪਾਉਂਦੇ ਨੇ। ਇੱਕ ਤਾਂ ਇੱਥੇ ਡਰਾਈਵਰੀ ਕੀਤੀ ਹੁੰਦੀ ਹੈ, ਡਰਾਈਵਰੀ ਆਉਂਦੀ ਆ, ਟਰੈਕਟਰ ਚਲਾਉਂਦੇ ਨੇ, ਟਰੱਕ ਚਲਾਉਂਦੇ ਨੇ, ਟੈਂਪੂ ਚਲਾ ਲੈਂਦੇ ਨੇ। ਸੋ ਉੱਥੇ ਜਾ ਕੇ ਫਿਰ ਉਹ ਤੇ ਇਹ ਔਖਾ ਕੰਮ ਵੀ ਹੈ, ਛੇਤੀ ਕੋਈ ਹੱਥ ਨਹੀਂ ਪਾਉਂਦਾ। ਸੋ ਜਿਹੜੇ ਇਹ ਕੰਮ ਕਰਦੇ ਨੇ ਫਿਰ ਉਹਦੇ ਨਾਲ ਕਹਿੰਦੇ ਜੀ ਉੱਥੇ ਕਮਾਈ ਵੀ ਚੌਖੀ ਹੈ ਇਹਦੇ 'ਚ। ਬਾਕੀ ਬੇਸ਼ੱਕ ਹੁਣ ਕੁਝ ਸਾਲਾਂ ਤੋਂ ਕੈਨੇਡਾ ਅਮਰੀਕਾ ਦੇ ਵਿੱਚ ਟਰੱਕਿੰਗ ਇੰਡਸਟਰੀ ਦੇ ਵਿੱਚ ਵੀ ਘਾਟੇ ਦੀਆਂ ਖਬਰਾਂ, ਕੰਪਨੀਆਂ ਬੰਦ ਹੋਣ ਦੀਆਂ ਖਬਰਾਂ, ਪਰ ਹੁਣ ਪਤਾ ਲੱਗ ਰਿਹਾ ਕਿ ਆ ਪਿਛਲੇ ਕੁਝ ਹਾਦਸੇ, ਖਾਸ ਕਰ ਪੰਜਾਬੀਆਂ ਵਾਲੇ ਦੋ ਹਾਦਸਿਆਂ ਤੋਂ ਬਾਅਦ ਤੇ ਇਸ ਦੌਰਾਨ ਇਹ ਡਿਪੋਰਟ ਕਰਨ ਵਾਲੀ ਪ੍ਰਕਿਰਿਆ, ਛਾਪੇਮਾਰੀ ਕੰਮ ਵਾਲੀਆਂ ਥਾਵਾਂ ਦੇ ਉੱਤੇ, ਤੁਰੇ ਜਾਂਦਿਆਂ ਨੂੰ ਰੋਕ ਕੇ ਪੁੱਛਣਾ, ਟਰੱਕਾਂ ਨੂੰ ਘੇਰ ਕੇ ਪੁੱਛਣਾ, ਕਹਿੰਦੇ ਉਹਨੇ 90% ਭਾਰਤੀ ਟਰੱਕ ਡਰਾਈਵਰਾਂ ਨੂੰ ਘਰੇ ਬੈਠਣ ਲਈ ਮਜਬੂਰ ਕਰ ਦਿੱਤਾ ਹੈ। 90%। ਅਮਰੀਕਾ 'ਚ ਭਾਰਤੀ ਟਰੱਕਾਂ ਦਾ ਕੰਮ 90% ਠੱਪ ਹੈ। ਤੇ ਜਿਹੜੇ ਵਾਪਸ ਆਏ ਨੇ ਉਹਨਾਂ ਦੇ ਹਵਾਲੇ ਨਾਲ ਮੀਡੀਆ 'ਚ ਖਬਰਾਂ ਨਸ਼ਰ ਹੋਣ ਲੱਗੀਆਂ ਨੇ ਕਿ ਉੱਥੇ ਪੜਾਅ ਪੜਾਅ ਦੇ ਉੱਤੇ ਉਹਨਾਂ ਨੇ ਡਿਟੈਂਸ਼ਨ ਸੈਂਟਰ ਖੋਲ੍ਹ ਦਿੱਤੇ ਨੇ ਤੇ ਚੱਕਦੇ ਨੇ, ਉਹਨਾਂ 'ਚ ਧੱਕ ਦਿੰਦੇ ਨੇ। ਤੇ ਜਿਹੜੇ ਮੁੰਡੇ ਆਏ ਨੇ ਉਹ ਕਹਿੰਦੇ 50,000 ਤੋਂ ਵੱਧ ਬੰਦਾ ਉਹਨਾਂ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਰੱਖਿਆ ਹੋਇਆ, ਜਿਨ੍ਹਾਂ ਨੂੰ ਫਿਰ ਕਰ ਕਰਾ ਕੇ ਭੇਜੀ ਜਾਂਦੇ ਨੇ, ਕੱਢੋ ਜਿਹਨੂੰ ਭੇਜੋ ਇਹਨੂੰ ਭੇਜੋ। ਸੋ ਉਹਦੇ ਵਿੱਚ ਭਾਰਤੀ ਵੱਡੀ ਗਿਣਤੀ 'ਚ ਨੇ, ਉਹਨਾਂ 'ਚ ਪੰਜਾਬੀ ਤੇ ਸਾਡੇ ਹਰਿਆਣੇ ਨਾਲ ਸੰਬੰਧਿਤ ਉੱਤਰੀ ਭਾਰਤ ਦੇ ਨੌਜਵਾਨ ਵੱਡੀ ਗਿਣਤੀ 'ਚ ਨੇ ਤੇ ਹੋਰਨਾਂ ਮੁਲਕਾਂ ਦੇ ਵੀ ਨੇ, ਪਰ 50,000 ਦੇ ਕਰੀਬ ਭਾਰਤੀ ਕੈਦੀ ਨੇ ਉਹਨਾਂ 'ਚ ਜਿਹੜੇ ਡਿਟੈਂਸ਼ਨ ਸੈਂਟਰਾਂ 'ਚ ਰੱਖੇ ਗਏ ਨੇ। 50,000 ਦੇ ਕਰੀਬ, ਇਹ ਗਿਣਤੀ ਥੋੜ੍ਹੀ ਨਹੀਂ ਹੈ। ਜੇ ਅੰਕੜਾ ਹੈਗਾ ਤਾਂ ਫਿਰ ਭਾਰਤ ਸਰਕਾਰ ਕਿੱਥੇ ਸੁੱਤੀ ਹੈ? ਇਹਦੇ ਲਈ ਚਾਰਾਜੋਈ ਕਿਉਂ ਨਹੀਂ?
ਤੇ ਕਹਿੰਦੇ ਜੀ ਬੜੀ ਮਿਹਨਤ ਨਾਲ ਉੱਥੇ ਜਾ ਕੇ ਟਰੱਕ ਟਰੁੱਕ ਜਿਨ੍ਹਾਂ ਨੇ ਇੱਕ ਖਰੀਦੇ, ਦੋ ਖਰੀਦੇ, ਹੁਣ ਉਹ ਵੀ ਵੇਚਣ ਵਾਲੇ ਕਿਨਾਰੇ ਨੇ, ਵਿਕਣਗੇ ਜਾਂ ਨਹੀਂ ਵਿਕਣਗੇ ਪਤਾ ਨਹੀਂ, ਐਂ ਚੱਕਲੇ ਗਏ, ਕਈਆਂ ਦੇ ਖੜ੍ਹੇ ਰਹਿ ਗਏ। ਸੋ ਬਹੁਤ ਪਹਿਲੂ ਹੈ। ਮੈਂ ਕਹਿੰਦਾ ਗੈਰ ਕਾਨੂੰਨੀ ਤਰੀਕੇ ਨਾਲ ਜਾਣਾ ਬਿਲਕੁਲ ਵੀ ਵਾਜਬ ਨਹੀਂ। ਅਗਲੇ ਤਾਂ ਸਮਝ ਲੈਣ ਜਿਹੜੇ ਹੁਣ ਵੀ ਜਾਣ ਲਈ ਉਤਾਵਲੇ ਨੇ, ਪਰ ਜਿਹੜੇ ਗਏ ਉਹਨਾਂ ਨੇ ਗਲਤੀ ਕੀਤੀ ਤੇ ਪਰ ਉਹਦਾ ਖਮਿਆਜ਼ਾ ਇਸ ਤਰ੍ਹਾਂ ਭੁਗਤਣਾ ਪੈ ਰਿਹਾ। ਇਹ ਸਰਕਾਰਾਂ ਦਾ ਸਿਸਟਮ ਨਹੀਂ ਹੁੰਦਾ। ਜੇ ਸਰਕਾਰਾਂ ਵੀ ਇਸ ਬਦਮਾਸ਼ੀ ਵਾਲਾ, ਗੁੰਡਾਗਰਦੀ ਵਾਲਾ ਤਰੀਕਾ ਕਾਰ ਅਪਣਾਉਣਗੀਆਂ, ਫਿਰ ਉਹਨੂੰ ਸਰਕਾਰਾਂ ਕਿਵੇਂ ਕਹਿ ਲਈਏ ਜਨਾਬ? ਘੱਟੋ ਘੱਟ ਮਨੁੱਖੀ ਵਿਵਹਾਰ ਤਾਂ ਹੋਵੇ, ਮਨੁੱਖੀ ਕਦਰਾਂ ਕੀਮਤਾਂ ਅਨੁਸਾਰ ਤਾਂ ਉਹਨਾਂ ਨੂੰ ਭੇਜਣ ਦੀ ਪਹਿਲ ਕਦਮੀ ਹੋਵੇ। ਇਸ ਲਈ ਇਹ ਵੀ ਸਵਾਲ ਖੜ੍ਹਾ ਤੇ ਆਹ ਨਵਾਂ ਪਹਿਲੂ ਉੱਭਰ ਕੇ ਆ ਰਿਹਾ, ਇਹ ਫਿਕਰਮੰਦੀ ਵਾਲਾ, ਇਸ ਲਈ ਸਾਂਝਾ ਕਰਨਾ ਜ਼ਰੂਰੀ ਸੀ। ਬਹੁਤ ਬਹੁਤ ਸ਼ੁਕਰੀਆ।